Ludhiana police ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਦੇ ਤਹਿਤ ਜੁਆਇੰਟ ਸੀਪੀ ਦੀਪਕ ਪਾਰਕ ਦੀ ਅਗਵਾਈ ਵਿੱਚ ਲੁਧਿਆਣਾ ਬੱਸ ਸਟੈਂਡ ਅਤੇ ਆਸ-ਪਾਸ ਦੇ ਇਲਾਕਿਆਂ ਦੀ checking ਕੀਤੀ ਗਈ। ਇਸ ਦੌਰਾਨ ਜਿੱਥੇ ਪੁਲਿਸ ਵੱਲੋਂ ਬੱਸ ਸਟੈਂਡ ਅਤੇ ਪਾਰਕਿੰਗ ਵਿੱਚ ਖੜੇ ਵਾਹਨਾਂ ਦੀ checking ਕੀਤੀ ਗਈ, ਉੱਥੇ ਹੀ ਉਹਨਾਂ ਵੱਲੋਂ ਆਸ-ਪਾਸ ਦੇ ਹੋਟਲ ਅਤੇ ਢਾਬਿਆਂ ਦਾ ਵੀ ਮੁਆਇਨਾ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੁਆਇੰਟ ਸੀਪੀ ਦੀਪਕ ਪਾਰਕ ਨੇ ਦੱਸਿਆ ਕਿ ਲੋਕਾਂ ਵਿੱਚ ਅਮਨ ਸ਼ਾਂਤੀ ਬਣਾਈ ਰੱਖਣ ਲਈ ਅਤੇ ਮਾੜੇ ਅਨਸਰਾਂ ਨੂੰ ਸੁਚੇਤ ਕਰਨ ਲਈ ਇਹ ਅਭਿਆਨ ਚਲਾਇਆ ਗਿਆ ਹੈ।
ਐਵੇਂ ਅੱਗੇ ਕਦੇ ਨਹੀਂ ਹੋਇਆ ਜਿੱਦਾਂ ਅੱਜ checking ਕੀਤੀ ਗਈ ਹੈ।
ਅੱਜ Ludhiana ਪੁਲਿਸ ਵੱਲੋਂ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਾਂ ਹੇਠ ਸਾਡੇ Ludhiana ਪੁਲਿਸ ਦੇ ਜ਼ੋਨ ਤਿੰਨ ਦੇ ਵਿੱਚ ਜ਼ੋਨ ਤਿੰਨ ਦੇ A D C P, A C P civil line, A C P P C R, ਥਾਣੇ ਦੇ ਸੰਬੰਧਿਤ ਦੇ ਐਸਐਚਓਜ਼, ਚੌਕੀ ਇੰਚਾਰਜਸ ਅਤੇ ਪੀਸੀਆਰ ਦੀ ਸਾਰੀ ਫੋਰਸ ਨੂੰ ਲੈ ਕੇ ਬੱਸ ਸਟੈਂਡ ਦੇ ਇਲਾਕੇ ਦੀ ਸਰਚ ਕੀਤੀ ਗਈ ਹੈ। ਇਹਦੇ ਵਿੱਚ ਬੱਸ ਸਟੈਂਡ ਦੇ ਵਿੱਚ ਮੌਜੂਦ ਬੱਸਾਂ ਦੇ ਵਿੱਚ ਸਵਾਰੀਆਂ, ਬੱਸ ਸਟੈਂਡ ਤੇ ਬੈਠੀ ਸਵਾਰੀਆਂ, ਉਹਨਾਂ ਦੇ ਵਿੱਚ checking ਕੀਤੀ ਗਈ, ਉਹਨਾਂ ਦੇ ਸਮਾਨ ਵਗੈਰਾ, ਬੈਗ, ਪਰਸ ਆਦਿ ਚੈੱਕ ਕੀਤੇ ਗਏ ਹੈ। ਬੱਸ ਸਟੈਂਡ ਦੇ ਆਸ-ਪਾਸ ਦੇ ਇਲਾਕੇ ਨੂੰ ਕੋਰਡਨ ਕਰਕੇ ਸਰਚ ਕੀਤੀ ਗਈ ਹੈ ਕਿ ਉੱਥੇ ਕੋਈ ਆਪੱਤੀਜਨਕ ਵਸਤੂ ਜਾਂ ਕੋਈ ਕੋਈ ਇੱਦਾਂ ਦਾ ਕੋਈ ਬੰਦਾ ਤੇ ਨਹੀਂ ਹੈ ਜੋ ਕਿ ਸ਼ੱਕੀ ਲੱਗਦਾ ਹੈ। ਉਸ ਤੋਂ ਬਾਅਦ ਬਾਹਰ ਆ ਕੇ ਜਿਹੜੇ ਆਸ-ਪਾਸ ਢਾਬੇ ਹੈਗੇ, ਹੋਰ ਪ੍ਰਾਈਵੇਟ ਹੋਟਲ ਹੈਗੇ, ਉਹਨਾਂ ਦੇ ਵੀ ਸਰਚ ਕੀਤੀ ਗਈ ਹੈ ਤੇ ਐਕਸਟੈਂਸਿਵ ਆਪਰੇਸ਼ਨ ਸਾਡੇ ਵੱਲੋਂ ਚਲਾਇਆ ਗਿਆ ਹੈ। ਇਸ ਆਪਰੇਸ਼ਨ ਦਾ ਮਕਸਦ ਹੈ, ਇੱਕ ਤਾਂ ਪਿੱਛੇ ਇਨਪੁਟ ਆਉਂਦੇ ਰਹੇ ਹੈ ਕਿ ਕੋਈ ਕੋਈ ਬੰਮ ਤਰੀਕੇ ਦੀ ਵਸਤੂ ਜਾਂ ਕੋਈ ਹੋਰ ਚੀਜ਼ ਜਿਹੜੀ ਕਿ ਹੈਗੀ ਲੋਕਾਂ ਦੇ ਵਿੱਚ ਅਮਨ ਸ਼ਾਂਤੀ ਦਾ ਉਹ ਕਰਨ ਲਈ, ਨੁਕਸਾਨ ਕਰਨ ਲਈ ਪਾਈ ਜਾ ਸਕਦੀ ਹੈ, ਤੇ ਉਹਨੂੰ ਚੈੱਕ ਕੀਤਾ ਗਿਆ। ਇਸ ਤੋਂ ਇਲਾਵਾ ਲੋਕਾਂ ਨੂੰ ਇਹ ਮੈਸੇਜ ਦਿੱਤਾ ਗਿਆ ਕਿ ਮਾੜੇ ਅਨਸਰ ਸਾਵਧਾਨ ਰਹਿਣ। ਅਸੀਂ ਇਹ checking ਬਦਸਤੂਰ ਜਾਰੀ ਰੱਖਾਂਗੇ, ਡੇਲੀ ਕਿਸੇ ਨਾ ਕਿਸੇ ਜਗ੍ਹਾ ਤੇ ਕਰਦੇ ਰਵਾਂਗੇ। ਇਹਦੇ ਵਿੱਚ ਪੀਸੀਆਰ ਦੀ ਚਾਰ ਟੀਮਾਂ ਬਣਾਈਆਂ ਗਈਆਂ ਸੀਗੀਆਂ ਜ਼ੋਨ ਵਾਈਜ਼, ਉਹਨਾਂ ਨੂੰ ਬੁਲਾ ਕੇ ਚਾਰ ਪਲਾਟੂਨਾਂ ਪੀਸੀਆਰ ਦੀ ਸੀਗੀ, ਉਹਨਾਂ ਨੇ checking ਕੀਤੀ ਹੈ। ਇਸ ਤੋਂ ਇਲਾਵਾ ਐਸਐਚਓਜ਼ ਦੀ ਫੋਰਸ ਤੇ ਚੌਕੀ ਇੰਚਾਰਜ ਦੀ ਫੋਰਸ ਵੀ ਨਾਲ ਸੀਗੀ। ਇਹ checking ਡੇਲੀ ਐਕਸਰਸਾਈਜ਼ ਰਹੇਗੀ, ਜਿੱਦਾਂ ਅਸੀਂ ਪਿਛਲੇ ਕਈ ਦਿਨਾਂ ਤੋਂ ਕਰ ਰਹੇ ਹਾਂ। ਅਸੀਂ ਰੇਲਵੇ ਸਟੇਸ਼ਨ ਵੀ ਕੀਤੀ ਹੈ, ਦੁਗਰੀ ਮਾਰਕੀਟ ਵੀ ਕੀਤੀ ਹੈ, ਅੱਜ ਬੱਸ ਸਟੈਂਡ ਕੀਤੀ ਹੈ, ਤੇ ਆਉਣ ਵਾਲੇ ਸਮਾਂ ਤੁਸੀਂ ਦੇਖੋਗੇ ਕਿ Ludhiana ਪੁਲਿਸ ਇਸੇ ਸਤਰਕਤਾ ਨਾਲ ਸਾਰੇ ਸ਼ਹਿਰ ਦੀ checking ਕਰੇਗੀ।
ਐਸਐਮਜ਼ੈਡ ਪੰਜਾਬ ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.